ਸਤਿ ਸ੍ਰੀ ਅਕਾਲ ਜੀ। ਗਾਂ ਦਾ ਕੇਸ ਹੈ ਜੀ ਅੱਜ। ਪੇਟ ਦਰਦ ਹੋ ਰਿਹਾ ਗਾਂ ਦੇ ਬਹੁਤ ਜ਼ਿਆਦਾ, ਤੇ ਇਹਦਾ ਕਾਰਨ ਮੈਂ ਤੁਹਾਨੂੰ ਦਿਖਾਉਣਾ ਕਿਸਾਨ ਭਰਾਵਾਂ ਨੂੰ, ਪਸ਼ੂ ਪਾਲਕ ਵੀਰਾਂ ਨੂੰ, ਕਿ ਕਿਉਂ ਹੁੰਦਾ ਇਹਦੇ ਦਰਦ। ਆਹ ਦੇਖੋ, ਇੱਕਦਮ ਨਾ ਡਾਈਟਰੀ ਚੇਂਜ ਹੈ। ਜਦੋਂ ਆਪਾਂ ਚਾਰ ਚੂਰ ਪਾਉਣੇ ਆ ਹਨਾ, ਤੇ ਜਦੋਂ ਚਾਰ ਚੁਫੇਰਾ ਕੱਟਦੇ ਤਾਂ ਆਪਣੇ ਕੋਲ ਜਿਹੜੀ ਮੱਕੀ ਹੁੰਦੀ ਆ ਵਾਧੂ ਹੁੰਦੀ ਆ, ਪਹਿਲਾਂ ਆਪਾਂ ਕਦੇ ਪਾਈ ਨਹੀਂ ਹੁੰਦੀ। ਆਹ ਦੇਖੋ ਕਿੰਨੇ ਗੁੱਲ ਆ ਇਹਦੇ ਵਿੱਚ। ਇੱਕਦਮ ਇਹਦਾ ਡਾਈਟ ਚੇਂਜ ਹੋ ਗਈ ਤੇ ਆਹ ਦੇਖੋ ਕਿੱਡੇ ਕਿੱਡੇ ਗੁੱਲ ਹੈਗੇ। ਇਹ ਸਾਰੇ ਮਤਲਬ ਇਹਦੇ ਪੇਟ ਦਰਦ ਦਾ ਕਾਰਨ ਆ, ਹਾਜ਼ਮਾ ਇਹਨਾਂ ਨੇ ਖਰਾਬ ਕਰਤਾ ਤੇ ਇਸ ਟਾਈਮ ਇਹਦੇ ਦਰਦ ਹੋ ਰਿਹਾ ਪੂਰੇ ਜ਼ੋਰ ਦਾ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ, ਨਹੀਂ ਦਰਦ ਵਾਲੀ ਵੀਡੀਓ ਵੀ ਤੁਹਾਨੂੰ ਦਿਖਾਉਣ ਦੇ। ਹੁਣ ਤਾਂ ਇਹ ਟਿਕੀ ਬੈਠੀ ਹੈ। ਆਹ ਦੇਖੋ ਤੁਸੀਂ। ਤੇ ਜਦੋਂ ਵੀ ਤੁਸੀਂ ਇਹ ਪੱਠੇ ਪਾਉਣੇ ਨੇ, ਇੱਕ ਵਾਰੀ ਥੋੜ੍ਹੇ ਪਾਇਆ ਕਰੋ, ਮਤਲਬ ਬੱਠਲ ਤੋਂ ਸ਼ੁਰੂ ਕਰਿਆ ਕਰੋ। ਜਦੋਂ ਵੀ ਕੋਈ ਨਵੀਂ ਚੀਜ਼, ਹਰਾ ਚਾਰਾ ਨਵਾਂ ਪਾਉਣਾ, ਜਿਵੇਂ ਹੁਣ ਆਪਾਂ ਪੱਕੀ ਪਾਉਣ ਲੱਗੇ ਵੇ ਆ, ਪਹਿਲਾਂ ਆਪਾਂ ਜਵਾਰ ਪਾਉਂਦੇ ਸੀਗੇ, ਜਾਂ ਕੋਈ ਵੀ ਜੇ ਫੀਡ ਚੇਂਜ ਕਰਨੀ ਹੈ ਹਨਾ, ਤਾਂ ਤੁਸੀਂ ਇੱਕੇ ਵਾਰੀ ਨਾ ਆਪਣੇ ਇੰਨੀ ਜ਼ਿਆਦਾ ਮਾਤਰਾ 'ਚ ਨਾ ਪਾਇਆ ਕਰੋ, ਥੋੜ੍ਹੀ ਪਾਇਆ ਕਰੋ। ਆਹ ਦੇਖੋ, ਆਹ ਤਾਂ ਕੱਲੀ ਮੱਕੀ ਹੋਈ ਆ, ਆਹ ਸੀ ਕੱਲੀ ਮੱਕੀ। ਸੁੱਖ ਨਾਲ ਹੁਣ ਤਾਂ ਬੀ ਬੂ ਵਧੀਆ, ਬੀ ਦੇ ਕਿੰਨੇ ਦੇਖੋ ਗੁੱਲ ਆ ਇਹਦੇ ਵਿੱਚ। ਇੱਧਰ ਤੁਹਾਨੂੰ ਮੈਂ ਪੱਠਿਆਂ ਤੇ ਵੀ ਦਿਖਾਉਣਾ, ਇੱਧਰ ਪੱਠੇ ਜਿਹੜੇ ਇਹਨਾਂ ਦੇ ਉਹ ਹੈਗੇ ਕੁਤਰੇ ਵੇ ਆ ਹਨਾ। ਦੋ ਕੁ ਇਹਨਾਂ ਦੀਆਂ ਮੱਝਾਂ ਨੂੰ ਮੋਕ ਲੱਗੀ ਪਈ ਆ। ਆਹ ਦੇਖੋ, ਆਹ ਦੇਖੋ, ਆਹ ਨਿਰੇ ਛੱਲੀਆਂ ਦੇ ਗੁੱਲ ਹੀ ਆਹ ਪਏ, ਉਹ ਪਏ। ਇਸ ਕਰਕੇ ਜਦੋਂ ਪੱਠੇ ਨਵੇਂ ਆਪਾਂ ਪਾਉਣੇ ਆ ਤਾਂ ਪਹਿਲੀ ਵਾਰੀ ਥੋੜ੍ਹੇ ਪਾਉਣੇ, ਜ਼ਿਆਦਾ ਮਾਤਰਾ 'ਚ ਨਾ ਪਾਇਆ ਕਰੋ, ਫਿਰ ਪੇਟ ਖਰਾਬ ਹੋ ਜਾਂਦਾ ਪਸ਼ੂ ਦਾ, ਮਤਲਬ ਐਸੀਡੋਸਿਸ ਹੋ ਜਾਂਦਾ ਜਾਂ ਹਾਜ਼ਮੇ ਸੰਬੰਧੀ ਗੜਬੜੀਆਂ ਹੋ ਜਾਂਦੀਆਂ।